ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅਕਸਰ ਕਹਿੰਦੇ ਆ ਕਿ ਨਣਾਨਾਂ ਦੀ ਦਖਲ ਅੰਦਾਜ਼ੀ ਘਰ ਨੂੰ ਪੱਟ ਦਿੰਦੀ ਆ। ਕਈ ਥਾਵਾਂ ਤੇ ਨਣਾਨਾਂ ਦੀ ਦਖਲ ਅੰਦਾਜ਼ੀ ਘਰ ਨੂੰ ਸਵਾਰ ਵੀ ਦਿੰਦੀ ਆ, ਕਿਉਂਕਿ ਰਿਸ਼ਤੇ ਆਪਣੇ ਹੱਥ ਵਿੱਚ ਹੁੰਦੇ ਨੇ। ਉਹਨਾਂ ਰਿਸ਼ਤਿਆਂ 'ਚ ਕਿੰਨਾ ਪਿਆਰ ਆ, ਕਿੰਨੀ ਮਿਠਾਸ ਆ, ਕਿੰਨੀ ਕੜਵਾਹਟ ਆ, ਇਸ ਗੱਲ ਤੇ ਨਿਰਭਰ ਕਰਦਾ ਕਿ ਨਣਾਨਾਂ ਦੀ ਦਖਲ ਅੰਦਾਜ਼ੀ ਜਿਹੜੀ ਆ, ਉਹ ਸਵਾਰ ਰਹੀ ਆ ਜਾਂ ਘਰ ਖਰਾਬ ਕਰ ਰਹੀ ਆ। ਅਸੀਂ ਸਾਰਿਆਂ ਨੂੰ ਇੱਕੋ ਰੱਸੇ 'ਚ ਨਹੀਂ ਵੱਟ ਸਕਦੇ। ਹਰ ਇੱਕ ਪਰਿਵਾਰ ਦੇ ਆਪਣੇ ਤਰੀਕੇ ਹੁੰਦੇ ਆ, ਹਰ ਫੈਮਿਲੀ ਦੇ ਆਪੋ ਆਪਣੇ ਰਿਸ਼ਤੇ ਕਿਵੇਂ ਦੇ ਆ, ਇਸ ਤੇ ਨਿਰਭਰ ਕਰਦਾ ਆ ਕਿ ਦਖਲ ਅੰਦਾਜ਼ੀ ਜਿਹੜੀ ਉਹ ਕੀ ਕਰ ਰਹੀ ਆ। ਕਈ ਜਗ੍ਹਾ ਦੇ ਵਿੱਚ ਅਕਸਰ ਜ਼ਿਆਦਾ ਜੋ ਵੇਖਿਆ ਜਾਂਦਾ ਕਿ ਮਾਂ ਘਰ ਦੀ ਨਿੱਕੀ ਨਿੱਕੀ ਗੱਲ ਆਪਣੀ ਧੀ ਨੂੰ ਦੱਸਦੀ ਆ, ਜਿਸ ਕਰਕੇ ਧੀ ਫਿਰ ਕੋਈ ਨਾ ਕੋਈ ਜਵਾਬ ਮਾਂ ਨੂੰ ਜ਼ਰੂਰ ਦਿੰਦੀ ਆ। ਉੱਥੇ ਫਿਰ ਜਿਹੜੀ ਨਣਾਨਾਂ ਦੀ ਦਖਲ ਅੰਦਾਜ਼ੀ ਹੁੰਦੀ ਨਾ, ਜੋ ਸਾਡੇ ਸਮਾਜ ਵਿੱਚ ਜ਼ਿਆਦਾ ਸ਼ਿਕਾਇਤ ਕੀਤੀ ਜਾਂਦੀ ਆ ਕਿ ਨਣਾਨਾਂ ਦੀ ਦਖਲ ਅੰਦਾਜ਼ੀ ਜਿਹੜੀ ਆ ਨਾ, ਉੱਥੇ ਭਰਜਾਈ ਦੀ ਘਰ ਵਿੱਚ ਇੱਜ਼ਤ ਘਟਾਈ ਜਾਂਦੀ ਆ। ਜਿੱਥੇ ਨਣਾਨਾਂ ਦੀ ਦਖਲ ਅੰਦਾਜ਼ੀ ਆ ਨਾ, ਉੱਥੇ ਫਿਰ ਉਹ ਘਰ ਪੱਟੇ ਜਾਂਦੇ ਆ, ਉੱਥੇ ਫਿਰ ਭਰਜਾਈ ਦੀ ਨਹੀਂ ਚੱਲਦੀ, ਜਿੱਥੇ ਨਣਾਨਾਂ ਦੀ ਦਖਲ ਅੰਦਾਜ਼ੀ ਹੋਵੇ। ਇਹ ਵੀ ਗੱਲ 100% ਸਹੀ ਹੈ, ਇਸ ਗੱਲ ਤੋਂ ਮੈਂ ਮਨਾਹੀ ਨਹੀਂ ਕਰਦੀ, ਮੁੱਕਰਦੀ ਨਹੀਂ ਆ, ਇਹ ਵੀ ਗੱਲ ਹੈ। ਪਰ ਕੁਝ ਜਗ੍ਹਾ ਦੇ ਉੱਪਰ ਨਣਾਨਾਂ ਦੀ ਦਖਲ ਅੰਦਾਜ਼ੀ ਘਰ ਦੀਆਂ ਮੁਸ਼ਕਲਾਂ ਨੂੰ ਵੀ ਸਵਾਰਦੀ ਆ। ਜਿੱਥੇ ਰਿਸ਼ਤਿਆਂ ਵਿੱਚ ਬਹੁਤ ਪਿਆਰ ਆ ਨਾ, ਜਿੱਥੇ ਰਿਸ਼ਤਿਆਂ ਨੂੰ ਇੱਕ ਮਾਂ ਬਰਾਬਰ ਲੈ ਕੇ ਚੱਲਦੀ ਆ ਨਾ, ਜਿੱਥੇ ਰਿਸ਼ਤਿਆਂ ਵਿੱਚ ਮਾਂ ਆਪਣੀ ਧੀ ਨੂੰ ਭਰਜਾਈ ਦੀ ਇੱਜ਼ਤ ਕਰਨ ਦੀ ਸਲਾਹ ਦਿੰਦੀ ਆ ਤੇ ਭਰਜਾਈ ਨੂੰ ਨਣਾਨ ਦੇ ਘਰ ਆਉਣ ਤੇ ਉਹਦੀ ਕਿਵੇਂ ਇੱਜ਼ਤ ਕਰਨੀ ਆ, ਉਹ ਸਲਾਹ ਦਿੰਦੀ, ਇੱਕ ਮੁੱਠ ਰੱਖਦੀ ਆ। ਜਿੱਥੇ ਭਰਜਾਈ ਨੂੰ, ਨੂੰਹ ਨੂੰ ਤੇ ਧੀ ਨੂੰ ਬਰਾਬਰ ਰੱਖਿਆ ਜਾਂਦਾ ਆ ਨਾ, ਉਸ ਘਰ ਦੇ ਵਿੱਚ ਫਿਰ ਧੀ ਦੀ ਦਖਲ ਅੰਦਾਜ਼ੀ ਜਿਹੜੀ ਆ ਨਾ, ਉਹ ਇੱਕ ਸਲਾਹਕਾਰ ਦੇ ਰੂਪ ਵਿੱਚ ਹੁੰਦੀ ਆ। ਉਸ ਘਰ ਵਿੱਚ ਫਿਰ ਭਰਾ ਵੀ ਭੈਣ ਤੋਂ ਸਲਾਹ ਲੈ ਕੇ ਚੱਲਦਾ। ਉਸ ਘਰ ਦੇ ਵਿੱਚ ਫਿਰ ਇੱਕ ਭਰਜਾਈ ਵੀ ਆਪਣੀ ਨਣਾਨ ਤੋਂ ਸਲਾਹ ਲੈ ਕੇ ਘਰ ਵਿੱਚ ਚੱਲਦੀ ਆ। ਤੇ ਕਦੇ ਵੀ ਕੋਈ ਧੀ ਆਪਣੇ ਪੇਕਿਆਂ ਨੂੰ ਮਾੜੀ ਸਲਾਹ ਨਹੀਂ ਦਿੰਦੀ, ਕਦੇ ਵੀ ਕੋਈ ਧੀ ਆਪਣੇ ਭਰਾ ਦੇ ਘਰ ਨੂੰ ਨਹੀਂ ਉਜਾੜੂਗੀ। ਜਿੱਥੇ ਇੱਕ ਮਾਂ ਦੇ ਵਿੱਚ ਜੁਰਤ ਹੋਊਗੀ, ਜਿੱਥੇ ਇੱਕ ਬਾਪ ਜਿਹੜਾ ਉਹ ਬਰਾਬਰ ਲੈ ਕੇ ਸਾਰਿਆਂ ਨੂੰ ਚੱਲੂਗਾ। ਹੁਣ ਇੱਥੇ ਕੁਝ ਭੈਣਾਂ ਇਹ ਵੀ ਸਲਾਹ ਕਰਨਗੀਆਂ ਕਿ ਭਰਾ ਭਰਜਾਈ ਤੇ ਸਾਡੇ ਮਾਂ-ਬਾਪ ਨੂੰ ਨਹੀਂ ਪੁੱਛਦੇ ਤੇ ਮਾਂ-ਬਾਪ ਵਿਚਾਰਾ ਕੀ ਕਰੇ।
ਮੈਂ ਪਹਿਲਾਂ ਹੀ ਇਹ ਗੱਲ ਕਰ ਚੁੱਕੀ ਹਾਂ ਕਿ ਆਪੋ ਆਪਣੇ ਘਰਾਂ ਦੇ ਮਾਹੌਲ 'ਤੇ ਨਿਰਭਰ ਕਰਦਾ ਵਾ, ਸਾਡੇ ਰਿਸ਼ਤਿਆਂ 'ਤੇ ਨਿਰਭਰ ਕਰਦਾ ਕਿ ਸਾਡੇ ਰਿਸ਼ਤੇ ਕਿਵੇਂ ਦੇ ਆ। ਜੇਕਰ ਭਰਾ ਭੈਣਾਂ ਦਾ ਆਪਸੀ ਬਹੁਤ ਪਿਆਰ ਆ ਨਾ, ਇਹ ਭਰਾ 'ਤੇ ਨਿਰਭਰ ਕਰਦਾ ਆ ਕਿ ਜਦੋਂ ਉਹਦੀ ਮੈਰਿਜ ਹੁੰਦੀ ਆ, ਉਹ ਭਰਜਾਈ ਨੂੰ ਵਿਆਹ ਕੇ ਘਰ 'ਚ ਲੈ ਕੇ ਆਉਂਦਾ, ਉਹਨੇ ਆਪਣੀਆਂ ਭੈਣਾਂ ਦੀ ਤੇ ਆਪਣੀ ਮਾਂ ਦੀ ਆਪਣੀ ਪਤਨੀ ਦੇ ਕੋਲੋਂ ਕਿੱਦਾਂ ਰਿਸਪੈਕਟ ਕਰਾਉਣੀ ਆ। ਇਹ ਗੱਲ ਇੱਕ ਭਰਾ 'ਤੇ ਨਿਰਭਰ ਕਰਦੀ ਆ। ਜੇ ਸਾਰੀ ਫੈਮਿਲੀ ਇੱਕ ਹੀ ਬਣ ਕੇ ਰਵੇਗੀ ਨਾ, ਉੱਥੇ ਫਿਰ ਉਹ ਭਰਜਾਈ ਜਿਹੜੀ ਉਹ ਵੀ ਨਣਾਨਾਂ ਦੀ ਪੂਰੀ ਇੱਜ਼ਤ ਕਰੂਗੀ, ਪੂਰੀ ਰਿਸਪੈਕਟ ਕਰੂਗੀ, ਇੱਕ ਫੈਮਿਲੀ ਬਣ ਕੇ ਰਹਿਣਗੇ। ਉੱਥੇ ਫਿਰ ਨਣਾਨਾਂ ਘਰ ਪੱਟਣਗੀਆਂ ਨਹੀਂ, ਉੱਥੇ ਫਿਰ ਦੁੱਖ ਸੁੱਖ ਵਿੱਚ ਆਪਣੇ ਭਰਾ ਭਰਜਾਈ ਦੇ ਨਾਲ ਖੜ੍ਹੀਆਂ ਹੋਣਗੀਆਂ, ਉਹਨਾਂ ਨੂੰ ਚੰਗੀ ਸਲਾਹ ਦੇਣਗੀਆਂ, ਉੱਥੇ ਫਿਰ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਨਗੀਆਂ। ਤੇ ਜੇ ਭੈਣ ਦੇ ਉੱਪਰ ਕੋਈ ਦੁੱਖ ਸੁੱਖ ਆਇਆ ਨਾ, ਉੱਥੇ ਫਿਰ ਉਹ ਭਰਾ ਭਰਜਾਈ ਉਹ ਉਹਨੂੰ ਸਲਾਹ ਦੇ ਕੇ ਤੇ ਉਹਨਾਂ ਨੂੰ ਮੁਸ਼ਕਲਾਂ 'ਚੋਂ ਕੱਢਣਗੇ। ਇਸ ਕਰਕੇ ਸਾਰੀਆਂ ਹੀ ਨਣਾਨਾਂ ਗਲਤ ਨਹੀਂ ਹੁੰਦੀਆਂ ਕਿ ਉਹ ਹਮੇਸ਼ਾ ਹੀ ਆਪਣੇ ਭਰਾ ਭਰਜਾਈ ਦਾ ਘਰ ਪੱਟਦੀਆਂ ਰਹਿਣ। ਕੁਝ ਨਣਾਨਾਂ ਜਿਹੜੀਆਂ ਹੁੰਦੀਆਂ ਨਾ, ਉਹ ਆਪਣੇ ਭਰਾ ਭਰਜਾਈ ਦੇ ਘਰ ਨੂੰ ਜੋੜਦੀਆਂ ਵੀ ਆ, ਉਹਨਾਂ ਦੀਆਂ ਮੁਸ਼ਕਲਾਂ ਨੂੰ ਵੀ ਹੱਲ ਕਰਦੀਆਂ ਆ ਤੇ ਉੱਥੇ ਫਿਰ ਉਹਨਾਂ ਨੂੰ ਇੱਕ ਚੰਗੀ ਸਲਾਹ ਵੀ ਦਿੰਦੀਆਂ ਵਾ। ਇਸ ਕਰਕੇ ਸਮਾਜ ਵਿੱਚ ਇੱਕੋ ਹੀ ਰੱਸੇ 'ਚ ਸਾਰੇ ਨਹੀਂ ਵੱਟੇ ਜਾਂਦੇ। ਆਪਣੇ ਘਰ 'ਤੇ ਡਿਪੈਂਡ ਕਰਦਾ, ਆਪਣੇ ਰਿਸ਼ਤਿਆਂ 'ਤੇ ਡਿਪੈਂਡ ਕਰਦਾ ਕਿ ਸਾਡੇ ਰਿਸ਼ਤੇ ਕਿੰਨੇ ਕੁ ਮਜ਼ਬੂਤ ਆ। ਜੇਕਰ ਅਸੀਂ ਇਹਨਾਂ ਰਿਸ਼ਤਿਆਂ ਨੂੰ ਖੋਖਲਾ ਕਰਦੇ ਜਾਵਾਂਗੇ ਨਾ, ਤਾਂ ਇਹ ਰਿਸ਼ਤੇ ਖੋਖਲੇ ਹੁੰਦੇ ਜਾਣਗੇ। ਤੇ ਜੇਕਰ ਅਸੀਂ ਇਹਨਾਂ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖਾਂਗੇ, ਜੋੜ ਕੇ ਰੱਖਾਂਗੇ, ਪਿਆਰ ਮੁਹੱਬਤ ਦਾ ਇਸ ਰਿਸ਼ਤੇ ਰੂਪੀ ਪੌਦੇ ਨੂੰ ਪਾਣੀ ਪਾਉਂਦੇ ਰਵਾਂਗੇ ਨਾ, ਤਾਂ ਇਹ ਪੌਦਾ ਜਿਹੜਾ ਉਹ ਹਰਿਆ ਭਰਿਆ ਵੱਧਦਾ ਜਾਵੇਗਾ। ਇਹ ਵੇਲਾਂ ਵੱਧਦੀਆਂ ਰਹਿਣਗੀਆਂ ਪਿਆਰ ਤੇ ਮੁਹੱਬਤ ਵਾਲੀਆਂ ਤੇ ਰਿਸ਼ਤੇ ਮਜ਼ਬੂਤ ਹੁੰਦੇ ਰਹਿਣਗੇ। ਤੇ ਜੇ ਸਾਡੇ ਹੱਥ ਵਿੱਚ ਆ ਕਿ ਅਸੀਂ ਆਪਣੇ ਇਹਨਾਂ ਰਿਸ਼ਤਿਆਂ ਨੂੰ ਖੋਖਲੇ ਕਰਨਾ ਆ ਕਿ ਮਜ਼ਬੂਤ ਕਰਨਾ ਆ, ਇਹਨਾਂ ਨੂੰ ਗੰਢ ਕੇ ਰੱਖਣਾ ਆ ਕਿ ਇਹਨਾਂ ਨੂੰ ਤੋੜਨਾ ਆ, ਇਹ ਸਾਡੇ 'ਤੇ ਡਿਪੈਂਡ ਕਰਦਾ। ਬਾਕੀ ਉਹ ਨਣਾਨਾਂ ਵੀ ਉਸੇ ਘਰ ਦੀਆਂ ਧੀਆਂ ਹੁੰਦੀਆਂ ਵਾ। ਜੇ ਕੋਈ ਭਰਜਾਈ ਆ ਕੇ ਇਹ ਕਹਿ ਦੇਵੇ ਨਾ ਕਿ ਇਹ ਘਰ ਹੁਣ ਮੇਰਾ ਵਾ ਤੇ ਇਹ ਨਣਾਨਾਂ ਦੀ ਦਖਲਅੰਦਾਜ਼ੀ ਜਾਂ ਇਹ ਨਣਾਨਾਂ ਇਸ ਘਰ 'ਚ ਨਹੀਂ ਆਉਣੀਆਂ ਚਾਹੀਦੀਆਂ, ਤੇ ਉਹਦੇ ਵਾਸਤੇ ਵੀ ਬਹੁਤ ਵੱਡੀ ਮੂਰਖਤਾ ਵਾਲੀ ਗੱਲ ਆ, ਕਿਉਂਕਿ ਨਣਾਨਾਂ ਵੀ ਉਸ ਘਰ ਦੀਆਂ ਧੀਆਂ ਆ ਤੇ ਉਹਨਾਂ ਧੀਆਂ ਨੂੰ ਵੀ ਇਹ ਗੱਲ ਨੂੰ ਸਮਝ ਲੈਣਾ ਚਾਹੀਦਾ ਆ ਕਿ ਹੁਣ ਸਾਡੇ ਘਰ ਵਿੱਚ ਭਰਜਾਈ ਆਈ ਆ ਤੇ ਉਹਨੇ ਇਸ ਘਰ ਨੂੰ ਸੰਭਾਲਣਾ ਵਾ, ਹੁਣ ਉਹਨਾਂ ਕਿੱਦਾਂ ਚੱਲਣਾ ਇਹ ਉਹਨਾਂ ਵੇਖਣਾ, ਸਾਡੀ ਕਿਹੜੀ ਸਲਾਹ ਦੇਣੀ ਬਣਦੀ ਆ ਤੇ ਕਿਹੜੀ ਨਹੀਂ ਬਣਦੀ। ਹਰ ਗੱਲ ਵਿੱਚ ਲੱਤ ਨਹੀਂ ਫਸਾਉਣੀ ਚਾਹੀਦੀ। ਜੇ ਉਹ ਤੁਹਾਡੇ ਕੋਲ ਸਲਾਹ ਮੰਗਦੇ ਆ ਤੇ ਜ਼ਰੂਰ ਦਿਓ, ਜੇ ਨਹੀਂ ਮੰਗਦੇ ਤਾਂ ਆਪਣੇ ਰਿਸ਼ਤੇ ਨੂੰ ਓਨੇ ਕੁ ਦਾਇਰੇ ਦੇ ਵਿੱਚ ਰੱਖ ਲਓ, ਤਾਂ ਕਿ ਤੁਹਾਡੀ ਵੀ ਇੱਜ਼ਤ ਹੁੰਦੀ ਰਵੇ ਤੇ ਉਹ ਵੀ ਤੁਹਾਡੀ ਇੱਜ਼ਤ ਕਰਦੇ ਰਹਿਣ। ਸੋ ਉਮੀਦ ਕਰਦੀ ਹਾਂ ਕਿ ਤੁਸੀਂ ਇਸ ਗੱਲ ਨਾਲ ਜ਼ਰੂਰ ਸਹਿਮਤ ਹੋਵੋਗੇ। ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ, ਜ਼ਰੂਰ ਦੱਸਿਓ।